12000 ਇਹ ਇਕੱਲਾ 12000 ਨਹੀਂ ਸੀ ਇਹ ਜਿਹੜਾ ਕੱਲ ਆ ਫਿਗਰ ਆਈ ਹੈ ਕਿੰਨੀ ਆ ਜੀ 12599 599 ਜਿਹੜਾ ਪੰਜਾਬ ਦੇ ਕੋਲ ਪੈਸਾ ਆਇਆ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਹੈ ਕੱਲ ਹੋਮ ਮਿਨਿਸਟਰ ਸਾਹਮਣੇ ਮਿਲ ਕੇ ਜਾਣਕਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੂੰ ਇਹ ਟੋਟਲ ਫਿਗਰ ਆ ਜਿਹੜੀ ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਹੈ 12599 ਕਰੋੜ ਦਾ ਤੇ ਉਦੇ ਜਿਹੜਾ ਐਸਡੀਆਰਐਫ ਦਾ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ ਮੈਂ ਕਹਿਣਾ ਇਹ ਚਾਹਣਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆ ਪ੍ਰੈਸ ਪ੍ਰੈਸ ਨੋਟ ਸਾਰੇ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹਣਾ ਐ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਆ ਮੇਰਾ ਥੋੜਾ ਹਿਸਾਬ ਕਮਜ਼ੋਰ ਆ ਪਰ ਉਹਨਾਂ ਨੇ ਕਿਹਾ ਸੀ ਵੀ ਜੇ 1600 ਕਰੋੜ ਰੁਪਏ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ ਜਿੰਨੇ ਪਿੰਡ ਅਸੀਂ ਦੱਸਿਆ ਅਫੈਕਟਡ ਉਹ ਪਿੰਡਾਂ ਨੂੰ 80 ਲੱਖ ਰੁਪਏ ਇੱਕ ਪਿੰਡ ਨੂੰ ਆਉਂਦਾ ਤੇ ਜੇ ਅਸੀਂ ਆ 12500 99 ਕਰੋੜ ਜਾਂ 1600 ਇਕੱਠਾ ਲਾ ਲਈਏ ਤੇ ਫਿਰ ਕਿੰਨਾ ਆਉਂਦਾ ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਉਸ ਹਿਸਾਬ ਨਾਲ ਪਿੰਡਾਂ ਨੂੰ ਆਜੂਗਾ ਪਹੁੰਚਣਾ ਚਾਹੀਦਾ ਕੋਈ ਕਮੀ ਨਹੀਂ ਆਉਣੀ ਚਾਹੀਦੀ ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਹੈ ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਨ ਸ਼ਿਵਰਾ ਚੋਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ ਉਦਨ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ ਉਹ ਚ ਹੋਮ ਮਿਨਿਸਟਰੀ ਉਹ ਚ ਫਾਈਨਾਂਸ ਮਿਨਿਸਟਰੀ ਉਹ ਚ ਪਾਵਰ ਮਿਨਿਸਟਰੀ ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ ਉਹ ਚ ਜਲ ਸ਼ਕਤੀ ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀ ਆ ਸੜਕਾਂ ਦਾ ਮਹਿਕਮਾ ਉਹ ਟੀਮਾਂ ਦੋ ਆਈਆਂ ਸੀ ਇੱਕ ਨੇ ਅੰਮ੍ਰਿਤਸਰ ਸਾਹਿਬ ਤੋਂ ਅਦਨਾਲੇ ਤੋਂ ਇੱਧਰ ਗੁਰਦਾਸਪੁਰ ਪਠਾਨਕੋਟ ਸ਼ੁਰੂ ਕੀਤਾ ਸੀ ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ ਉਹ ਸਰਵੇ ਕੱਲ ਦੱਸਿਆ ਵੀ ਆ ਆਇਆ ਪਿਆ ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ ਉਹਨਾਂ ਨੇ ਸਰਵੇ ਦੱਸਿਆ ਵੀ ਆ ਸਾਡਾ ਏ ਤੇ ਲਿਆਓ ਆਪਾਂ ਥੋਡੇ ਵਾਲਾ ਪਰ ਉਹਨਾਂ ਕੋਲ ਰਾਤ ਦੇ 8 ਵਜੇ ਤੱਕ ਜਦੋਂ ਪ੍ਰੈਸ ਰੂਟ ਜਾਰੀ ਹੋਇਆ ਕੋਈ ਵੀ ਇੱਕ ਵੀ ਅੰਕੜਾ ਨਾ ਗਦਾਬਰੀ ਨਾ ਕੋਈ ਘਰ ਘਰਾਂ ਦਾ ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਹੈ ਇੱਕ ਵੀ ਅੰਕੜਾ ਹਜੇ ਤੱਕ ਮੇਰਾ ਚੈਲੰਜ ਆ ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ ਉਹਨਾਂ ਦੇ ਕੋਲ ਹਜੇ ਉਹ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਆ ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ ਕਿੰਨਾ ਗੰਨਾ ਕਿੰਨੀ ਕਪਾਹ ਕਿੰਨਾ ਬਾਗ ਸਭ ਕੁਛ ਚੀਜ਼ਾਂ ਦਾ ਅੰਕੜਾ ਆਊਗਾ ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਰੇ ਪੈਕੇਜ ਤਾਂ ਦਿੱਤਾ ਜਾਊਗਾ ਇਸ ਕਰਕੇ ਇਹ ਗੱਲਾਂ ਕਹਿਣੀਆਂ ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਥੋੜਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ ਕਿੰਨੇ ਘਰ ਰੁੜੇ ਨੇ ਕਿੰਨੇ ਫਸਲਾਂ ਦਾ ਨੁਕਸਾਨਾ ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ ਤਾਂ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ ਜਦੋਂ ਮੰਗਿਆ ਇਹਨਾਂ ਦੇ ਚੀਫ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਪ੍ਰਿੰਸੀਪਲ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਕਮਿਸ਼ਨਰਸ ਨਾਲ ਸੀ ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ মিডিਆ ਦੇ ਮੂਹਰੇ ਆ ਕੇ ਖੜ ਗਏ ਨਾ ਪਤਾ ਸੀ ਕੀ ਕਹਿਣਾ ਨਾ ਕੀ ਨਹੀਂ ਕਹਿਣਾ ਪਰ ਹੁਣ ਜਿੱਦਣ ਵੀ ਦੇਣਗੇ ਯਾਰ ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ ਹੁਣ ਜਿਵੇਂ ਕਿਸਾਨਾਂ ਦਾ ਪੈਸਾ ਆਇਆ ਜਿਹੜਾ ਸਿੱਧਾ ਖਾਤਿਆਂ ਚਾਹੁੰਦਾ ਸਿੱਧਾ ਹੀ ਆਊਗਾ ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ ਇਸ ਕਰਕੇ ਅਸੀਂ ਬੜਾ ਕੁਝ ਅੱਗੇ ਅੱਜ ਜਿਹੜੇ ਪਿੰਡ ਚ ਖੜੇ ਆ ਇਹਨਾਂ ਨੇ ਹੁਕਮ ਕੀਤਾ ਏ ਵੀ ਪਹਿਲਾਂ ਤਾਂ ਆ ਸੜਕਾ ਜਿਹੜੀ 18 ਫੁੱਟ ਦੀ ਬਣੇ ਦੂਜਾ ਇਹਨਾਂ ਨੇ ਕਿਹਾ ਵੀ ਦੋਨੋਂ ਪਾਸੇ ਜਿਹੜੀ ਬਈਆਂ ਇਹਦੇ ਬੰਨ ਲੱਗਣ ਅੱਗੇ ਲੱਗਦੇ ਰਹੇ ਆ ਦੂਜੀ ਇਹਨਾਂ ਨੇ ਇਮੀਜिएट ਦੀ ਡਿਮਾਂਡ ਕੀਤੀ ਏ ਇੱਕ ਪੂਕ ਲੇਨ ਦੀ ਕੀਤੀ ਏ ਦੂਜੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਇਸ ਵੇਲੇ ਅੱਗੇ ਵੀ ਨਹੀਂਗਾ ਅੱਗੇ ਖਾਦਾਂ ਚਾਹੀਦੀਆਂ ਉਹ ਡਿਮਾਂਡ ਆ ਜਿਹੜੀ ਲੋਕਲ ਇੱਥੋਂ ਪਿੰਡਾਂ ਦੀ ਆਈ ਆ ਇਹ ਹਜੇ ਦੀ ਜਿਹੜੀ ਮੋਟੀ-ਮੋਟੀ ਗੱਲ ਥੋੜੇ ਮੈਂ ਮੂਰੇ ਰੱਖੀ ਸਰਕਾਰ ਦੇ ਮੰਤਰੀ ਕਹਿੰਦੇ ਨੇ ਕਿ 1600 ਕਰੋੜ ਦਾ ਹਾਲੇ ਕੋਈ ਵੀ ਰਕਮ ਆਈ ਨਹੀਂ ਇਹ ਰਾਹਤ ਜਿਹੜੀ ਪੈਕੇਜ ਕੱਲ ਦਾ ਯਾਰ ਮੈਂ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ ਇੱਕ ਮਿੰਟ ਇੱਕ ਮਿੰਟ ਵੀਰ ਬੇਨਤੀ ਆ ਲੋਕਾਂ ਨੂੰ ਸਿੱਧਾ ਜਾਣੀ ਆ ਇਹ 800 ਕਰੋੜ ਤੋਂ ਉੱਤੇ ਰੁਪਈਆ ਆ ਚੁੱਕਿਆ ਏ ਇਹ ਤੁਸੀਂ ਪ੍ਰੈਸ ਨੋਟ ਜ਼ਰੂਰ ਦੇਖਿਓ ਪੜ ਕੇ ਤੁਹਾਨੂੰ ਸਮਝ ਆ ਜਾਏਗੀ ਤੇ ਲੋਕਾਂ ਨੂੰ ਵੀ ਅੱਗੇ ਦੱਸਿਓ 172 ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਆਗੇ ਆ ਜਿੱਥੋਂ ਨੈਸ਼ਨਲ ਹਾਈਵੇ ਟੁੱਟੀ ਆ ਉਹਨੂੰ ਰਿਪੇਅਰ ਕਰਨ ਲਈ 172 ਕਰੋੜ 800 ਕੁਛ ਕਰੋੜ ਰੁਪਈਆ 1600 ਚ ਆ ਚੁੱਕਿਆ ਹਾਂ ਜੀ 805 ਕਰੋੜ 805 ਕਰੋੜ ਤੇ 12500 ਕਰੋੜ ਆ ਜਿਹੜਾ ਉਹ ਪਹਿਲਾਂ ਪਿਆ ਏ ਬਾਕੀ ਤੁਹਾਨੂੰ ਮੈਂ ਕਿਹਾ ਵੀ ਦੇ ਹੀ ਨਹੀਂ ਸਕੇ ਕੋਈ ਕੱਲ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ ਹੁਣ ਕਰੀਏ ਕੀ ਅਸੀਂ ਪੰਜਾਬ ਵਾਲੇ ਵਿਚਾਰੇ ਕੀ ਕਰਨ ਸੀਐਮ ਜਿਹੜਾ ਝੜੀ ਲੱਗਦੀ ਕਾਦੀ ਹੁੰਦੀ ਆ ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ ਸਾਰਿਆਂ ਨੂੰ ਪਤਾ ਏ ਕੋਈ ਲੁਕੀ ਸ਼ੀਪ ਹੀ ਉਹ ਕਿਹੜੇ ਕੋਈ ਲੁੱਕ ਕੇ ਕਹਿੰਦੇ ਆ ਵੀ ਉਹ ਤਾਂ ਸੌ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ ਜੀ ਧੰਨਵਾਦ ਜੀ ਆਖਰੀ ਸਵਾਲ ਸੁਲਤਾਨਪੁਰ ਲੋਹੇ ਦੇ ਰੇਲਵੇ ਸਟੇਸ਼ਨ ਤੇ ਤੁਸੀਂ ਉਤਰੇ ਸੀਗੇ ਸੈਲਰ ਮਾਲਕਾਂ ਦੇ ਵੱਲੋਂ ਵੀ ਤੁਹਾਨੂੰ ਗੁਜ਼ਾਰਿਸ਼ ਕੀਤੀ ਗਈ ਹੈ ਆਮ ਲੋਕ ਨਹੀਂ ਨਹੀਂ ਹੁਕਮ ਆਮ ਲੋਕਾਂ ਵੱਲੋਂ ਜਿਹੜਾ ਕਿਹਾ ਬਿਲਕੁਲ ਮੈਂ ਤੁਹਾਡਾ ਸਮਝ ਗਿਆ ਉਹਦੇ ਨਿਰਮਾਣ ਨੂੰ ਲੈ ਕੇ ਤੇ ਦੂਜਾ ਜਿਹੜਾ ਸੈਲਰ ਇੰਡਸਟਰੀ ਨੂੰ ਜਿਹੜੀ ਉਹ ਛੱਟ ਵੱਜ ਰਹੀ ਹੈ ਲੋਡਿੰਗ ਜਿਹੜੀ ਇੱਥੋਂ ਬੰਦ ਹੋਈ ਹੈ ਉਹਦੇ ਲਈ ਕੀ ਕਰ ਉਹਨਾਂ ਨੇ ਤਿੰਨ ਗੱਲਾਂ ਚਾਰ ਰੱਖੀਆਂ ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ ਉਹ ਪਾਣੀ ਨਾ ਭਰਦੇ ਆ ਉਹਨਾਂ ਨੂੰ ਠੀਕ ਕਰਨਾ ਉਹ ਸਾਡੀ ਜ਼ਿੰਮੇਵਾਰੀ ਆ ਉਹਨਾਂ ਨੂੰ ਠੀਕ ਕਰਨਾ ਦੂਜੀ ਗੱਲ ਉਹਨਾਂ ਨੇ ਕਿਹਾ ਲਿਫਟਿੰਗ ਲੋਡਿੰਗ ਜਿਹੜੀ ਉਰੇ ਹੁੰਦੀ ਸੀ ਪਹਿਲਾਂ ਉਹ ਜਦੋਂ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਸੀ ਉਦੋਂ ਉਹ ਲਾਈਨ हट ਗਈ ਉਹ ਲਾਈਨ ਮੈਂ ਜ਼ਿੰਮੇਵਾਰੀ ਨਾ ਕਹਿਣਾ ਜੀ ਐਮ ਸਾਹਿਬ ਆਪ ਇਨਸਪੈਕਸ਼ਨ ਕਰਕੇ ਗਏ ਨੇ ਉਹ ਲਾਈਨ ਬਣ ਰਹੀ ਆ ਲੋਡਿੰਗ ਬੜੇ ਜਲਦੀ ਉਰੇ ਸ਼ੁਰੂ ਹੋ ਜੂ ਤੀਜੀ ਗੱਲ ਉਹ ਜਿਹੜਾ ਬਹੁਤ ਵੱਡਾ ਸਟੇਸ਼ਨ ਬਣਿਆ ਏ ਉਹਦੀ ਕੋਈ ਸਫਾਈ ਨਹੀਂ ਹੋ ਰਹੀ ਉਹਦਾ ਕੋਈ ਯੂਜ਼ ਨਹੀਂ ਹੋ ਰਿਆ ਤੇ ਉੱਥੇ ਬਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂਗੀ ਉਹਦਾ ਪ੍ਰਬੰਧ ਵੀ ਕੀਤਾ ਜਾਊਗਾ ਇੱਕ ਗੱਲ ਉਹਨਾਂ ਨੇ ਕੋਈ ਹੋਰ ਕੀਤੀ ਆ ਜਿਹੜੀ ਉਹ ਮੇਰੇ ਅਜੇ ਧਿਆਨ 'ਚ ਨਹੀਂ ਆਈ ਜਿਹੜੀ ਉਹਨਾਂ ਨੇ ਕੀਤੀ ਆ ਵੀ ਓਵਰ ਬ੍ਰਿਜ ਕਿਤੋਂ ਬਣਾਉਣਾ ਏ ਉਹ ਮੈਂ ਅਫਸਰਾਂ ਨੂੰ ਕਹੂੰਗਾ ਵੀ ਦੇਖੋ ਕਿੱਥੇ ਦੀ ਗੱਲ ਆ ਰੇਲਵੇ ਵਾਲੇ ਕੰਮ ਆ ਜਿਹੜੇ ਹੋਣਗੇ ਇਸ ਪੂਰੇ ਜਿਹੜੇ ਪਿੰਡਾਂ ਵਾਲਿਆਂ ਨੇ ਕਹੀ ਹੈ ਗੱਲ ਉਹ ਵੀ ਪੂਰੀ ਹੋਊ ਕਿਉਂਕਿ ਸਿੱਧੀ ਮੋਨੀਟਰਿੰਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਆ ਤੇ ਜੋ ਮੋਦੀ ਜੀ ਕਹਿੰਦੇ ਉਹ ਹੁੰਦਾ ਏ ਉਹਨੂੰ ਪੂਰਾ ਕਰਕੇ ਉਹ ਛੱਡਦੇ ਆ ਇਸ ਕਰਕੇ ਪੰਜਾਬ ਦੀ ਬਾਹ ਬੀਜੇਪੀ ਮਜ਼ਬੂਤੀ ਨਾਲ ਫੜੂਗੀ ਤੇ ਬਾਕੀ ਵਾਂਗੂ ਨਹੀਂ ਵੀ ਐਮੀ ਗੱਲਾਂ ਮਾਰ ਕੇ ਹਜ਼ਾਰ ਦੇਵਾਂਗੇ ਜੀ ਫਲਾਨਾ ਦੇਵਾਂਗੇ ਜਿਹੜੇ ਬੰਦਿਆਂ ਤੋਂ 1000 ਰੁਪਈਆ ਨਹੀਂ ਦਿੱਤਾ ਗਿਆ ਅੱਜ ਤੱਕ ਮਾਵਾ ਭੈਣਾਂ ਨੂੰ ਉਹ ਬਾਕੀਆ ਮੁਆਵਜ਼ਾ 20000 ਕਿੱਥੋਂ ਦੇ ਦੂਗਾ ਦੇ ਸਕਦਾ ਜੀ ਤੂੰ 1000 ਨਾ ਦਿੱਤਾ ਗਿਆ ਹੋਏ ਇਸ ਕਰਕੇ ਉਹ ਛੇਕਚਿੱਲੀ ਦੀਆਂ ਗੱਲਾਂ ਐ ਜੋ ਕੁਝ ਪਹੁੰਚੂਗਾ ਉਹ ਸੈਂਟਰ ਤੋਂ ਮੋਦੀ ਸਾਹਿਬ ਤੇ ਪੰਜਾਬੀਆਂ ਦਾ ਹੱਕ ਆ ਜਿਹੜਾ ਹੱਕ ਉਹ ਮਿਲੂਗਾ 12000 ਇਹ ਇਕੱਲਾ 12000 ਨਹੀਂ ਸੀ ਇਹ ਜਿਹੜਾ ਕੱਲ ਆ ਫਿਗਰ ਆਈ ਹੈ ਕਿੰਨੀ ਆ ਜੀ 12599 599 ਜਿਹੜਾ ਪੰਜਾਬ ਦੇ ਕੋਲ ਪੈਸਾ ਐ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਐ ਕੱਲ ਹੋਮ ਮਿਨਿਸਟਰ ਸਾਹਮਣੇ ਮਿਲ ਕੇ ਜਾਣਕਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੂੰ ਇਹ ਟੋਟਲ ਫਿਗਰ ਆ ਜਿਹੜੀ ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ 12599 ਕਰੋੜ ਦਾ ਤੇ ਉਹਦੇ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ ਮੈਂ ਕਹਿਣਾ ਇਹ ਚਾਹਣਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆ ਪ੍ਰੈਸ ਪ੍ਰੈਸ ਨੋਟ ਸਾਰੇ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹਣਾ ਐ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਆ ਮੇਰਾ ਥੋੜਾ ਹਸਾਬ ਕਮਜ਼ੋਰ ਆ ਪਰ ਉਹਨਾਂ ਨੇ ਕਿਹਾ ਸੀ ਵੀ ਜੇ 1600 ਕਰੋੜ ਰੁਪਏ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ ਜਿੰਨੇ ਪਿੰਡ ਅਸੀਂ ਦੱਸਿਆ ਅਫੈਕਟਡ ਉਹ ਪਿੰਡਾਂ ਨੂੰ 80 ਲੱਖ ਰੁਪਏ ਇੱਕ ਪਿੰਡ ਨੂੰ ਆਉਂਦਾ ਤੇ ਜੇ ਅਸੀਂ ਆ 12500 99 ਕਰੋੜ ਜਾਂ 1600 ਇਕੱਠਾ ਲਾ ਲਈਏ ਤੇ ਫਿਰ ਕਿੰਨਾ ਆਉਂਦਾ ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਏ ਜਿਹੜਾ ਹੈ ਉਸ ਹਸਾਬ ਨਾਲ ਪਿੰਡਾਂ ਨੂੰ ਆਜੂਗਾ ਪਹੁੰਚਣਾ ਚਾਹੀਦਾ ਕੋਈ ਕਮੀ ਨਹੀਂ ਹੋਣੀ ਚਾਹੀਦੀ ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾ ਚੋਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ ਉਦੋਂ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ ਉਹ ਚ ਹੋਮ ਮਿਨਿਸਟਰੀ ਉਹ ਚ ਫਾਈਨਾਂਸ ਮਿਨਿਸਟਰੀ ਉਹ ਚ ਪਾਵਰ ਮਿਨਿਸਟਰੀ ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ ਉਹ ਚ ਜਲ ਸ਼ਕਤੀ ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀਆਂ ਸੜਕਾਂ ਦਾ ਮਹਿਕਮਾ ਉਹ ਟੀਮਾਂ ਦੋ ਆਈਆਂ ਸੀ ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਦਨਾਲੇ ਤੋਂ ਇਦਰ ਗੁਰਦਾਸਪੁਰ ਪਠਾਨਕੋਟ ਸ਼ੁਰੂ ਕੀਤਾ ਸੀ ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ ਉਹ ਸਰਵੇ ਕੱਲ ਦੱਸਿਆ ਵੀ ਆ ਆਇਆ ਪਿਆ ਏ ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ ਉਹਨਾਂ ਨੇ ਸਰਵੇ ਦੱਸਿਆ ਵੀ ਆ ਸਾਡਾ ਏ ਤੇ ਲਿਆਓ ਆਪਾਂ ਥੋਡੇ ਵਾਲਾ ਪਰ ਉਹਨਾਂ ਕੋਲ ਰਾਤ ਦੇ 8 ਵਜੇ ਤੱਕ ਜਦੋਂ ਪ੍ਰੈਸ ਰੂਟ ਜਾਰੀ ਹੋਇਆ ਕੋਈ ਵੀ ਇੱਕ ਵੀ ਅੰਕੜਾ ਨਾ ਗਦਾਬਰੀ ਨਾ ਕੋਈ ਘਰ ਘਰਾਂ ਦਾ ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਏ ਇੱਕ ਵੀ ਅੰਕੜਾ ਹਜੇ ਤੱਕ ਮੇਰਾ ਚੈਲੰਜ ਆ ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ ਉਹਨਾਂ ਦੇ ਕੋਲ ਹਜੇ ਉਹ ਦਿਵਾਲੀ ਤੋਂ ਪਹਿਲਾਂ ਕਹਿ ਰਹੇ ਆ ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ ਕਿੰਨਾ ਗੰਨਾ ਕਿੰਨੀ ਕਪਾਹ ਕਿੰਨਾ ਬਾਗ ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਿ ਰਹੇ ਪੈਕੇਜ ਦਾ ਦਿੱਤਾ ਜਾਊਗਾ ਇਸ ਕਰਕੇ ਇਹ ਗੱਲਾਂ ਕਹਿਣੀਆਂ ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਥੋੜਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ ਕਿੰਨੇ ਘਰ ਰੁੜੇ ਨੇ ਕਿੰਨੇ ਫਸਲਾਂ ਦਾ ਨੁਕਸਾਨ ਆ ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ ਤੇ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ ਜਦੋਂ ਮੰਗਿਆ ਇਹਨਾਂ ਦੇ ਚੀਫ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਪ੍ਰਿੰਸੀਪਲ ਸਕੱਟਰੀ ਵੀ ਨਾਲ ਸੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਕਮਿਸ਼ਨਰਸ ਨਾਲ ਸੀ ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ ਮੀਡੀਆ ਦੇ ਮੂਹਰੇ ਆ ਕੇ ਖੜ ਗਏ ਨਾ ਪਤਾ ਸੀ ਕੀ ਕਹਿਣਾ ਨਾ ਕੀ ਨਹੀਂ ਕਹਿਣਾ ਪਰ ਹੁਣ ਜਿੱਦਣ ਵੀ ਦੇਣਗੇ ਤੇ ਯਾਰ ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ ਹੁਣ ਜਿਵੇਂ ਕਿਸਾਨਾਂ ਦਾ ਪੈਸਾ ਏ ਜਿਹੜਾ ਸਿੱਧਾ ਖਾਤਿਆਂ 'ਚ ਆਉਂਦਾ ਸਿੱਧਾ ਹੀ ਆਊਗਾ ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ ਇਸ ਕਰਕੇ ਅਸੀਂ ਬੜਾ ਕੁਝ ਅੱਗੇ ਅੱਜ ਜਿਹੜੇ ਪਿੰਡ 'ਚ ਖੜੇ ਆ ਇਹਨਾਂ ਨੇ ਹੁਕਮ ਕੀਤਾ ਏ ਵੀ ਪਹਿਲਾਂ ਤਾਂ ਆਹ ਸੜਕਾ ਜਿਹੜੀ 18 ਫੁੱਟ ਦੀ ਬਣੇ ਦੂਜਾ ਇਹਨਾਂ ਨੇ ਕਿਹਾ ਵੀ ਦੋਨੋਂ ਪਾਸੇ ਜਿਹੜੀ ਬਈਆਂ ਇਹਦੇ ਬੰਨ ਲੱਗਣ ਅੱਗੇ ਲੱਗਦੇ ਰਹੇ ਆ ਦੂਜੀ ਇਹਨਾਂ ਨੇ ਇਮੀਡੀਏਟ ਡਿਮਾਂਡ ਕੀਤੀ ਹੈ ਇੱਕ ਪੂਕ ਲਾਈਨ ਦੀ ਕੀਤੀ ਹੈ ਦੂਜੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੱਥੇ ਇਸ ਵੇਲੇ ਅੱਗੇ ਬੀ ਨਹੀਂਗਾ ਅੱਗੇ ਖਾਦਾਂ ਚਾਹੀਦੀਆਂ ਉਹ ਡਿਮਾਂਡ ਆ ਜਿਹੜੀ ਲੋਕਲ ਇੱਥੋਂ ਪਿੰਡਾਂ ਦੀ ਆਈ ਆ ਇਹ ਹਜੇ ਦੀ ਜਿਹੜੀ ਮੋਟੀ ਮੋਟੀ ਗੱਲ ਤੁਹਾਡੇ ਮੈਮੂਰੇ ਰੱਖੀ ਹੈ ਸਰਕਾਰ ਦੇ ਮੰਤਰੀ ਕਹਿੰਦੇ ਨੇ ਕਿ 1600 ਕਰੋੜ ਦਾ ਹਾਲੇ ਕੋਈ ਵੀ ਰਕਮ ਆਈ ਨਹੀਂ ਇਹ ਰਾਹਤ ਪੁਜਲੀ ਪੈਕੇਜ ਕੱਲ ਦਾ ਯਾਰ ਮੈਂ ਇੱਕ ਬੇਨਤੀ ਆ ਮੇਰੀ ਹੱਥ ਜੋੜ ਕੇ ਇੱਕ ਮਿੰਟ ਇੱਕ ਮਿੰਟ ਵੀਰ ਬੇਨਤੀ ਆ ਇਹ ਆਉਣੀ ਹੈ ਲੋਕਾਂ ਨੂੰ ਸਿੱਧਾ ਜਾਣੀ ਹੈ ਇਹ 800 ਕਰੋੜ ਤੋਂ ਉੱਤੇ ਰੁਪਈਆ ਆ ਚੁੱਕਿਆ ਹੈ ਇਹ ਤੁਸੀਂ ਪ੍ਰੈਸ ਨੋਟ ਜ਼ਰੂਰ ਦੇਖਿਓ ਪੜ੍ਹ ਕੇ ਤੁਹਾਨੂੰ ਸਮਝ ਆ ਜਾਏਗੀ ਤੇ ਲੋਕਾਂ ਨੂੰ ਵੀ ਅੱਗੇ ਦੱਸਿਓ 172 ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਆ ਗਏ ਆ ਜਿੱਥੋਂ ਨੈਸ਼ਨਲ ਹਾਈਵੇ ਟੁੱਟੀ ਆ ਉਹਨੂੰ ਰਿਪੇਅਰ ਕਰਨ ਲਈ 172 ਕਰੋੜ 800 ਕੁਛ ਕਰੋੜ ਰੁਪਏ 1600 ਚ ਆ ਚੁੱਕਿਆ ਹਾਂ ਜੀ 805 ਕਰੋੜ 805 ਕਰੋੜ ਤੇ 12500 ਕਰੋੜ ਆ ਜਿਹੜਾ ਉਹ ਪਹਿਲਾਂ ਪਿਆ ਏ ਬਾਕੀ ਤੁਹਾਨੂੰ ਮੈਂ ਕਿਹਾ ਵੀ ਦੇ ਹੀ ਨਹੀਂ ਸਕੇ ਕੋਈ ਕੱਲ ਮਿਲ ਕੇ ਆਏ ਕਿਉਂਕਿ ਉੱਥੇ ਝੜੀ ਲੱਗੀ ਸੀ ਮੀਂਹ ਦੀ ਆਪ ਵੀ ਝੜੀ ਲਾ ਲਈ ਤੇ ਉਹ ਝੜੀ ਤੋਂ ਬਾਅਦ ਕੋਈ ਅੰਕੜਾ ਹੀ ਨਹੀਂ ਦੇ ਸਕੇ ਹੁਣ ਕਰੀਏ ਕੀ ਅਸੀਂ ਪੰਜਾਬ ਵਾਲੇ ਵਿਚਾਰੇ ਕੀ ਕਰਨ ਸੀਐਮ ਜਿਹੜਾ ਝੜੀ ਲੱਗਦੀ ਕਾਦੀ ਹੁੰਦੀ ਆ ਭਗਵੰਤ ਮਾਨ ਦੀ ਝੜੀ ਕਿਹੜੀ ਆ ਇਹ ਦੱਸੋ ਸਾਰਿਆਂ ਨੂੰ ਪਤਾ ਏ ਕੋਈ ਲੋਕੀਸ਼ ਵੀ ਉਹ ਕਿਹੜਾ ਕੋਈ ਲੋਕ ਕੇ ਕਹਿੰਦੇ ਆ ਵੀ ਉਹ ਤਾਂ ਸੌ ਉਹਨਾਂ ਨੇ ਸਟੇਜ ਤੇ ਹੀ ਖਾਧੀ ਸੀ ਜੀ ਧੰਨਵਾਦ ਜੀ ਸਾਹ ਵਾਲਾ ਸੁਲਤਾਨਪੁਰ ਨੇ ਰੇਲਵੇ ਸਟੇਸ਼ਨ ਤੇ ਤੁਸੀਂ ਉਤਰੇ ਸੀਗੇ ਸੈਲਰ ਮਾਲਕਾਂ ਦੇ ਵੱਲੋਂ ਵੀ ਤੁਹਾਨੂੰ ਗੁਜ਼ਾਰਿਸ਼ ਕੀਤੀ ਗਈ ਹੈ ਆਮ ਲੋਕਾਂ ਨਹੀਂ ਨਹੀਂ ਹੁਕਮ ਆਮ ਲੋਕਾਂ ਵੱਲੋਂ ਵੀ ਜਿਹੜਾ ਕਿਹਾ ਬਿਲਕੁਲ ਮੈਂ ਤੁਹਾਡਾ ਸਮਝ ਗਿਆ ਇਹਦੇ ਨਿਰਮਾਣ ਨੂੰ ਲੈ ਕੇ ਤੇ ਦੂਜਾ ਜਿਹੜਾ ਸੈਲਰ ਇੰਡਸਟਰੀ ਨੂੰ ਜਿਹੜੀ ਉਹ ਛੱਟ ਵੱਜ ਰਹੀ ਹੈ ਲੋਡ ਰਿੰਗ ਜਿਹੜੀ ਇੱਥੇ ਬੰਦ ਹੋਈ ਹੈ ਉਹ ਉਹਨਾਂ ਨੇ ਤਿੰਨ ਗੱਲਾਂ ਚਾਰ ਰੱਖੀਆਂ ਦੋ ਤਾਂ ਜਿਹੜੇ ਦੋਨੋਂ ਪਾਸੇ ਸ਼ਹਿਰ ਦੇ ਅੰਡਰ ਬ੍ਰਿਜ ਨੇ ਉਹ ਪਾਣੀ ਨਾ ਭਰਦੇ ਆ ਉਹਨਾਂ ਨੂੰ ਠੀਕ ਕਰਨਾ ਉਹ ਸਾਡੀ ਜ਼ਿੰਮੇਵਾਰੀ ਆ ਉਹਨਾਂ ਨੂੰ ਠੀਕ ਕਰਨਾ ਦੂਜੀ ਗੱਲ ਉਹਨਾਂ ਨੇ ਕਿਹਾ ਲਿਫਟਿੰਗ ਲੋਡਿੰਗ ਜਿਹੜੀ ਉਰੇ ਹੁੰਦੀ ਸੀ ਪਹਿਲਾਂ ਉਹ ਜਦੋਂ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਸੀ ਉਦੋਂ ਉਹ ਲਾਈਨ हट ਗਈ ਉਹ ਲਾਈਨ ਮੈਂ ਜ਼ਿੰਮੇਵਾਰੀ ਨਾ ਕਹਿਣਾ ਜੀ ਐਮ ਸਾਹਿਬ ਆਪ ਇਨਸਪੈਕਸ਼ਨ ਕਰਕੇ ਗਏ ਨੇ ਉਹ ਲਾਈਨ ਬਣ ਰਹੀ ਆ ਲੋਡਿੰਗ ਬੜੇ ਜਲਦੀ ਉਰੇ ਸ਼ੁਰੂ ਹੋ ਜੂ ਤੀਜੀ ਗੱਲ ਉਹ ਜਿਹੜਾ ਬਹੁਤ ਵੱਡਾ ਸਟੇਸ਼ਨ ਬਣਿਆ ਹੈ ਉਹਦੀ ਕੋਈ ਸਫਾਈ ਨਹੀਂ ਹੋ ਰਹੀ ਉਹਦਾ ਕੋਈ ਯੂਜ਼ ਨਹੀਂ ਹੋ ਰਿਆ ਤੇ ਉੱਥੇ ਬਹਿਣ ਨੂੰ ਕੋਈ ਜਗ੍ਹਾ ਵੀ ਹੈ ਨਹੀਂ ਕਿ ਉਹਦਾ ਪ੍ਰਬੰਧ ਵੀ ਕੀਤਾ ਜਾਊਗਾ ਇੱਕ ਗੱਲ ਉਹਨਾਂ ਨੇ ਕੋਈ ਹੋਰ ਕੀਤੀ ਆ ਜਿਹੜੀ ਉਹ ਮੇਰੇ ਅਜੇ ਧਿਆਨ 'ਚ ਨਹੀਂ ਆਈ ਜਿਹੜੀ ਉਹਨਾਂ ਨੇ ਕੀਤੀ ਆ ਵੀ ਓਵਰ ਬ੍ਰਿਜ ਕਿਤੋਂ ਬਣਾਉਣਾ ਹੈ ਉਹ ਮੈਂ ਅਫਸਰਾਂ ਨੂੰ ਕਹੂੰਗਾ ਵੀ ਦੇਖੋ ਕਿੱਥੇ ਦੀ ਗੱਲ ਆ ਰੇਲਵੇ ਵਾਲੇ ਕੰਮ ਆ ਜਿਹੜੇ ਹੋਣਗੇ ਇਸ ਪੂਰੇ ਜਿਹੜੇ ਪਿੰਡਾਂ ਵਾਲਿਆਂ ਨੇ ਕਹੀ ਆ ਗੱਲ ਉਹ ਵੀ ਪੂਰੀ ਹੋਊ ਕਿਉਂਕਿ ਸਿੱਧੀ ਮੋਨਿਟਰਿੰਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਆ ਤੇ ਜੋ ਮੋਦੀ ਜੀ ਕਹਿੰਦੇ ਉਹ ਹੁੰਦਾ ਏ ਉਹਨੂੰ ਪੂਰਾ ਕਰਕੇ ਉਹ ਛੱਡਦੇ ਆ ਇਸ ਕਰਕੇ ਪੰਜਾਬ ਦੀ ਬਾਹ ਬੀਜੇਪੀ ਮਜ਼ਬੂਤੀ ਨਾਲ ਫੜੂਗੀ ਤੇ ਬਾਕੀ ਆਂਗੂ ਨਹੀਂ ਵੀ ਐਮੀ ਗੱਲਾਂ ਮਾਰ ਕੇ ਹਜ਼ਾਰ ਦੇਵਾਂਗੇ ਜੀ ਫਲਾਨਾ ਦੇਵਾਂਗੇ ਜਿਹੜੇ ਬੰਦਿਆਂ ਤੋਂ 1000 ਰੁਪਈਆ ਨਹੀਂ ਦਿੱਤਾ ਗਿਆ ਅੱਜ ਤੱਕ ਮਾਵਾ ਭੈਣਾ ਨੂੰ ਉਹ ਬਾਕੀਆ ਮੁਆਵਜ਼ਾ 20000 ਕਿੱਥੋਂ ਦੇ ਦੂਗਾ ਦੇ ਸਕਦਾ ਜੀ ਤੂੰ ਹਜ਼ਾਰ ਨਾ ਦਿੱਤਾ ਗਿਆ ਹੋਏ ਇਸ ਕਰਕੇ ਉਹ ਛੇਕਚਿੱਲੀ ਦੀਆਂ ਗੱਲਾਂ ਐ ਜੋ ਕੁਝ ਪਹੁੰਚੂਗਾ ਉਹ ਸੈਂਟਰ ਤੋਂ ਮੋਦੀ ਸਾਹਿਬ ਤੇ ਪੰਜਾਬੀਆਂ ਦਾ ਹੱਕ ਆ ਜਿਹੜਾ ਹੱਕ ਉਹ ਮਿਲੂਗਾ